ਨੇ। ਖੰਡ ਬਾਝ ਨਹੀਂ ਹੁੰਦੇ ਗੇ ਦੁੱਧ ਮਿੱਠੇ, ਤੇ ਘਿਓ ਬਾਝ ਨਾ ਕੁੱਟਦੀਆਂ ਚੂਰੀਆਂ ਨੇ। ਦਰਸ਼ਨ ਬਾਈ ਜੀ, ਮਾਂ ਬਾਝ ਨਹੀਂ ਲਾਡ ਲਡਾਏ ਜਾਂਦੇ, ਤੇ ਪਿਓ ਬਾਝ ਨਾ ਪੈਂਦੀਆਂ ਪੂਰੀਆਂ ਨੇ। ਹੋ ਪੁੱਤਾਂ ਵਾਲਿਓ ਪੁੱਤਾਂ ਦੀ ਦਾਤ ਵੱਡੀ, ਤੇ ਸਿਹਰੇ ਪੁੱਤਾਂ ਦੇ ਸਿਰ ਸਜਾਏ ਜਾਂਦੇ। ਧੀਆਂ ਵਾਲਿਓ ਧੀਆਂ ਵੀ ਘੱਟ ਨਹੀਂ ਹੋ, ਤੇ ਧੀਆਂ ਦੇ ਕੇ ਹੈ ਪੁੱਤ ਵਟਾਏ ਜਾਂਦੇ। ਬਿਨਾਂ ਵੀਰਾਂ ਦੇ ਜਿਹੜੀਆਂ ਸੱਖਣੀਆਂ ਨੇ, ਤੇ ਨਾਲ ਵੀਰਾਂ ਦੇ ਭੈਣਾਂ ਦੀ ਸ਼ਾਨ ਹੁੰਦੀ। ਮਾਪੇ ਸਦਾ ਲਈ ਧੀਆਂ ਦੇ ਵੀਰ ਹੁੰਦੇ, ਤੇ ਵਿੱਚ ਵੀਰਾਂ ਦੇ ਭੈਣਾਂ ਦੀ ਜਾਨ ਹੁੰਦੀ।
ਬਾਈ ਦਰਸ਼ਨ ਜੀ ਨੇ 100 ਰੁਪਇਆ ਸਪੈਸ਼ਲ ਮਾਨ ਭੇਜਿਆ, ਉਹਨਾਂ ਦਾ ਵੀ ਧੰਨਵਾਦ ਕਰਦੇ, ਬੜੀ ਮਿਹਰਬਾਨੀ।
ਹਾਏ ਹੋਇਆ ਕੀ ਜੇ ਧੀ ਜੰਮ ਪਈ, ਬਈ ਹੋਇਆ ਕੀ ਜੇ ਧੀ ਜੰਮ ਪਈ, ਪਰ ਕੁੱਖ ਤਾਂ ਸੁਲੱਖਣੀ ਹੋਈ। ਹਾਏ ਹੋਇਆ ਕੀ ਜੇ ਧੀ ਜੰਮ ਪਈ, ਪਰ ਕੁੱਖ ਤਾਂ ਸੁਲੱਖਣੀ ਹੋਈ। ਧੀ ਵੀ ਤਾਂ ਦਾਤ ਰੱਬ ਦੀ, ਭੈੜੀ ਦੁਨੀਆ ਜਾਂਦੀ ਏ ਐਵੇਂ ਰੋਈ। ਹਾਏ ਹੋਇਆ ਕੀ ਜੇ ਧੀ ਜੰਮ ਪਈ।
ਅਮਨ ਬਾਈ ਜੀ ਅਰੋੜਾ ਜੀ ਸਾਡੇ, ਉਹਨਾਂ ਦਾ ਵੀ ਧੰਨਵਾਦ ਕਰਦੇ, ਬਹੁਤ ਸਾਰਾ ਮਾਨ ਭੇਜਿਆ ਨੇ। ਬਾਈ ਸੁਖਰਾਜ ਜੀ, ਉਹਨਾਂ ਨੇ ਬਹੁਤ ਸਾਰਾ ਨਿਆਮੀ ਤੋਂ ਆਏ ਨੇ, ਉਹਨਾਂ ਨੇ ਬਹੁਤ ਸਾਰਾ ਧੰਨਵਾਦ ਕਰਦੇ ਨੇ। ਵੈਸੇ ਕਿਸੇ ਸ਼ਾਇਰ ਨੇ ਲਿਖਿਆ, ਕਹਿੰਦਾ ਧੱਕੇ ਨਾਲ ਬਗਾਨੇ ਖੂਹ ਚੋਂ ਭਰੀ ਚਵੱਚੀ ਜਾਂਦੀ ਹੈ,
ਧੱਕੇ ਨਾਲ ਬਗਾਨੇ ਖੂਹ ਚੋਂ ਭਰੀ ਚਵੱਚੀ ਜਾਂਦੀ ਹੈ,
ਤੇ ਪੈਸਾ ਜਿਵੇਂ ਨਚਾਈ ਜਾਂਦਾ ਤੇ ਦੁਨੀਆ ਨੱਚੀ। ਸਾਡੀ ਦਾ ਤਾਂ ਗਾਉਣਾ ਦਾ ਕੰਮ ਹੀ ਆ ਸਾਡਾ ਤਾਂ ਨੱਚ ਟੱਪ ਤੁਹਾਡਾ ਇੰਜੋਏ ਕਰਨਾ। ਲਾਸਟ ਲਾਈਨਾਂ ਕਹਿ ਕੇ ਖਿਮਾ ਦੀ ਇਜਾਜ਼ਤ ਕਹੂੰਗਾ।
ਹਾਏ ਹੋਇਆ ਕੀ ਜੇ ਧੀ ਜੰਮ ਪਈ, ਪਰ ਕੁੱਖ ਤਾਂ ਸੁਲੱਖਣੀ ਹੋਈ।
ਧੀ ਵੀ ਤਾਂ ਦਾਤ ਰੱਬ ਦੀ। ਬਾਈ ਗੁਰਦਰਸ਼ਨ ਜੀ ਬਹੁਤ ਸਾਰਾ ਮਾਨ ਕਰਕੇ।
ਬਈ ਧੀ ਵੀ ਤਾਂ ਦਾਤ ਰੱਬ ਦੀ, ਭੈੜੀ ਦੁਨੀਆ ਜਾਂਦੀ ਏ ਐਵੇਂ ਰੋਈ। ਹਾਏ ਹੋਇਆ ਕੀ ਜੇ ਧੀ ਜੰਮ ਪਈ। ਧੀਆਂ ਪੁੱਤਾਂ ਤੋਂ ਪਿਆਰ ਬਾਹਲਾ ਲੈਂਦੀਆਂ।